ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਜਿਹੜਾ ਅੱਜ ਦੀ ਇਹ ਪ੍ਰੋਸੈਸ ਰੱਖਿਆ ਹੈਗਾ, ਉਹ ਇਹ ਚੀਮਿਆਂ ਦਾ ਇਹ ਹਰਦੇਵ ਨੰਬਰਦਾਰ ਦੇ ਖੇਤ ਦੇ ਨਾਲ ਛੱਪੜ ਹੈ, ਮੜੀਆਂ ਵਾਲਾ ਛੱਪੜ ਵੱਜਦਾ ਇਹ। ਇਹਦੇ ਵਿੱਚ ਅੱਧੇ ਪਿੰਡ ਤੋਂ ਵੱਧ ਦਾ ਗੰਦਾ ਪਾਣੀ ਆਉਂਦਾ ਜਿਹੜਾ। ਉਹ ਨਾਲੇ ਦੇ ਹਾਲਾਤ ਵੀ ਦੇਖ ਸਕਦੇ ਹੋ, ਜਿਹੜਾ ਤੁਸੀਂ ਨਾਲਾ ਪਿੰਡ ਦੇ ਵਿੱਚੋਂ ਆਉਂਦਾ, ਸਾਰਾ ਬਲੌਕ ਹੋਇਆ ਪਿਆ। ਜਿਹੜੇ ਛੱਪੜ ਦੇ ਵਿੱਚ ਪਾਣੀ ਆਉਂਦਾ, ਉਹ ਛੱਪੜ ਦੇ ਹਾਲਾਤ ਦੇਖ ਲਓ ਵੀ ਉਹ ਪਿੰਡ ਨਾਲੋਂ ਉੱਚਾ ਹੈ। 2 ਸਾਲ ਪਹਿਲਾਂ ਕਿਸਾਨ ਯੂਨੀਅਨ ਜਥੇਬੰਦੀ ਏਕਤਾ ਡਕੌਂਦਾ ਨੇ ਇਹ ਛੱਪੜ ਦਾ ਮਸਲਾ ਉਠਾਇਆ ਸੀ ਬੀਡੀਓ ਕੋਲੇ ਵੀ ਤੇ ਏਡੀਸੀ ਕੋਲੇ ਵੀ ਤੇ ਨਗਰ ਪੰਚਾਇਤ ਕੋਲੇ ਵੀ। ਧਰਨੇ ਵੀ ਲੱਗ ਚੁੱਕੇ ਇਹ ਛੱਪੜ ਦੀ ਪਟਾਈ ਕਰਾਉਣ ਨੂੰ, ਕਿਉਂਕਿ ਇਹਦੇ ਨਾਲ ਲੱਗਦੇ ਆ ਸਾਰੇ ਖੇਤਾਂ ਦੀ ਫਸਲ ਹੈ ਜਿਹੜੀ, ਜਦੋਂ ਮੀਂਹ ਪੈਂਦਾ ਸਾਰੀ ਡੁੱਬ ਜਾਂਦੀ ਹੈ ਤੇ ਨਾਲ ਦੀ ਨਾਲ ਹੀ ਗੰਦਾ ਪਾਣੀ ਵੀ ਓਵਰਫਲੋ ਹੋ ਕੇ ਖੇਤਾਂ 'ਚ ਵੜਦਾ ਤੇ ਘਰਾਂ 'ਚ ਵੀ ਵੜਦਾ। ਇੱਥੇ ਛੱਪੜ ਪਿੰਡ ਦੇ ਨਾਲੋਂ ਉੱਚਾ ਹੈ। ਇਹਦੀ ਪਟਾਈ ਨੂੰ ਲੈ ਕੇ 2 ਸਾਲ ਪਹਿਲਾਂ ਨਾਲੇ ਬੀਡੀਪੀਓ ਨੂੰ, ਨਗਰ ਪੰਚਾਇਤ ਨੂੰ, ਏਡੀਸੀ ਨੂੰ ਵੱਖ-ਵੱਖ ਤੌਰ ਦੇ ਉੱਤੇ ਮੰਗ ਪੱਤਰ ਵੀ ਦਿੱਤੇ ਗਏ। ਅਸੀਂ ਹੁਣ ਇਹ ਬੇਨਤੀ ਕਰਦੇ ਹਾਂ ਫੇਰ ਨਗਰ ਪੰਚਾਇਤ ਨੂੰ ਵੀ ਤੇ ਬੀਡੀਓ ਨੂੰ ਵੀ ਕਿ ਇਹਦੇ ਵੱਲ ਧਿਆਨ ਦਿੱਤਾ ਜਾਵੇ। ਜੇ ਨਾ ਧਿਆਨ ਦਿੱਤਾ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਤਿੱਖਾ ਸੰਘਰਸ਼ ਕਰੂ, ਕਿਉਂਕਿ ਇਹ ਚੇਤਾਵਨੀ ਦੇ ਤੌਰ ਤੇ ਜਿਹੜੀ ਅੱਜ ਅਸੀਂ ਇਹ ਮੀਟਿੰਗ ਬੁਲਾ ਕੇ ਇਹ ਫੋਟੋ ਲਵਾ ਰਹੇ ਹਾਂ ਤੇ ਖਬਰ ਵੀ ਲਾ ਰਹੇ ਹਾਂ, ਇਹ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਗੱਲ ਵੀ ਅਸੀਂ ਜਿਹੜੇ 2 ਸਾਲ ਪਹਿਲਾਂ ਦਾ ਪ੍ਰੋਸੈਸ ਚੱਲਦਾ ਹੈ, ਉਹ ਇਹ ਕਿਸੇ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ। ਲੱਖਾਂ ਰੁਪਈਆ ਦਾ ਖਰਚ ਕਰਤਾ ਪਿੰਡ ਦੇ ਗੰਦੇ ਪਾਣੀ ਦੇ ਉੱਤੇ, ਪਰ ਉਹਦਾ ਨਿਕਾਸ ਹਜੇ ਕੋਈ ਨਿਕਾਸ ਨਹੀਂ ਹੋਇਆ। ਇਹ ਛੱਪੜ ਬਲੌਕ ਨੇ, ਲੋਕਾਂ ਦੀਆਂ ਫਸਲਾਂ ਮਰਦੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਤਿੱਖਾ ਸੰਘਰਸ਼ ਕਰੂ। ਇਹ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਨਗਰ ਪੰਚਾਇਤ ਨੂੰ ਤੇ ਏਡੀਸੀ ਸਾਹਿਬ ਨੂੰ ਤੇ ਬੀਡੀਪੀਓ ਸਾਹਿਬ ਨੂੰ ਕਿ ਇਹ ਛੱਪੜ ਵੱਲ ਧਿਆਨ ਦਿੱਤਾ ਜਾਵੇ, ਇਹਦੀ ਪਟਾਈ ਕਰਾਈ ਜਾਵੇ ਤੇ ਤਾਂ ਕਿ ਪਾਣੀ ਦੀ ਪ੍ਰੋਪਰ ਨਿਕਾਸੀ ਹੋ ਸਕੇ। ਟਿਊਬਵੈੱਲ ਵੀ ਲਾਇਆ ਹੋਇਆ, ਉਹ ਤੁਸੀਂ ਦਿਖਾ ਦਿਓ। ਇੱਥੇ ਬਕਾਇਦਾ ਟਿਊਬਵੈੱਲ ਲੱਗਿਆ। ਟਿਊਬਵੈੱਲ ਦੀਆਂ ਜਿਹੜੀਆਂ ਪਾਈਪਾਂ ਨੇ, ਉਹ ਵੀ ਜਿਹੜੀਆਂ ਨਾਲੇ 'ਚ ਜਾਂਦੀਆਂ ਨੇ, ਬੰਦ ਨੇ, ਬਲੌਕ ਨੇ। ਇਹੋ ਜਿਹਾ ਮਾੜਾ ਪ੍ਰਬੰਧ ਕੀਤਾ ਹੋਇਆ ਜਿਹੜਾ ਅਗਲੀਆਂ ਪਿਛਲੀਆਂ ਪੰਚਾਇਤਾਂ ਦਾ, ਜੋ ਪਾਣੀ ਦੀ ਕੋਈ ਨਿਕਾਸੀ ਨਹੀਂ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਪਾਣੀ ਦੀ ਨਿਕਾਸੀ ਕੀਤੀ ਜਾਵੇ ਤੇ ਅਗਲੇ ਸੰਘਰਸ਼ ਦੀ ਅਸੀਂ ਤਿਆਰੀ ਕਰਾਂਗੇ। ਜੇ ਉਦੋਂ ਪਹਿਲਾਂ ਇਹਦਾ ਕੋਈ ਮਸਲਾ ਹੱਲ ਹੋ ਗਿਆ ਤਾਂ ਧੰਨਵਾਦ ਕਰਾਂਗੇ ਅਸੀਂ ਪ੍ਰਸ਼ਾਸਨ ਦਾ ਤੇ ਪੰਚਾਇਤ ਦਾ।